ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ, ਵਿਦਿਆਰਥੀ ਵਿੰਗ ਤੇ ਉਹਨਾਂ ਦੇ ਸਹਿਯੋਗੀ ਸੰਗਠਨਾਂ ਵੱਲੋਂ 10 ਤਰੀਕ ਨੂੰ ਯੂਨੀਵਰਸਿਟੀ ਬੰਦ ਦੀ ਜਿਹੜੀ ਕਾਲ ਹੈ, ਮਤਲਬ ਉਹ ਧਰਨਾ ਨਹੀਂ, ਅੰਦੋਲਨ ਨਹੀਂ, ਮਹਾਂ ਅੰਦੋਲਨ ਹੋਏਗਾ। ਦੇਸ਼ ਭਰ ਦੇ ਵਿਦਿਆਰਥੀਆਂ ਨਾਲ ਜੁੜੇ ਲੀਡਰ, ਵਿਦਿਆਰਥੀ ਵਿੰਗ, ਫਿਰ ਵੱਖ-ਵੱਖ ਸੂਬਿਆਂ ਦੇ ਉਹ ਵਿਦਿਆਰਥੀ, ਉਹ ਲੀਡਰਸ਼ਿਪ ਜਿਹੜੀ ਇਸ ਯੂਨੀਵਰਸਿਟੀਆਂ ਚੋਂ ਨਿਕਲ ਕੇ ਪੜ੍ਹ ਕੇ ਗਈ ਹੈ, ਫਿਰ ਪੰਜਾਬ ਦੀਆਂ ਸਮਾਜਿਕ ਜਥੇਬੰਦੀਆਂ, ਲੋਕ ਨੁਮਾਇੰਦੇ, ਕਲਾਕਾਰ ਜਗਤ, ਕਿਸਾਨ ਜਥੇਬੰਦੀਆਂ, ਰਾਜਨੀਤਿਕ ਧਿਰਾਂ ਦੇ ਨੁਮਾਇੰਦੇ ਵੱਡੀ ਗਿਣਤੀ 'ਚ ਤਿਆਰੀ ਕਰ ਰਹੇ ਨੇ 10 ਤਰੀਕ ਲਈ। ਹੁਣ ਇੱਕ ਪਾਸੇ ਕੇਂਦਰ ਹੈ, ਕੇਂਦਰ ਦੀਆਂ ਏਜੰਸੀਆਂ, ਯੂਨੀਵਰਸਿਟੀ ਦਾ ਪ੍ਰਸ਼ਾਸਨ ਹੈ, ਚੰਡੀਗੜ੍ਹ ਦਾ ਪੁਲਿਸ ਤੰਤਰ ਜੰਤਰ ਹੈ, ਉਹ ਕਹਿੰਦੇ ਨਜ਼ਰ ਰੱਖ ਰਹੀ ਹੈ। ਅੰਦਾਜ਼ੇ ਲਾਏ ਜਾ ਰਹੇ ਨੇ ਕਿ ਕਿੰਨੇ ਲੋਕ ਆਉਣਗੇ, ਕਿੱਥੋਂ ਕਿੱਥੋਂ ਆਉਣਗੇ, ਕਿਹੜੇ ਰਾਹਾਂ ਤੋਂ ਆਉਣਗੇ, ਕਿੱਥੇ ਕਿੱਥੇ ਬੈਰੀਕੇਡਿੰਗ ਕਰੀਏ, ਕਿਹਨੂੰ ਕਿੱਥੇ ਕਿੱਥੇ ਰੋਕੀਏ।